ਮੈਂ ਅੱਜ ਤੁਹਾਨੂੰ ਦੱਸਾਂਗੀ ਜੀ simple salwar Di Silai ਫੁੱਲ, ਠੀਕ ਹੈ, ਇਹਨੂੰ ਕਿਵੇਂ ਆਪਾਂ ਨੇ ਸਿਲਾਈ ਕਰਨਾ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਵੀ ਕਰਿਓ। ਜੇਕਰ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਵੀ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ salwar ਬਾਰੇ ਦੱਸਦੀ ਹਾਂ। ਇਹ salwar ਦੀ ਮੈਂ ਕਟਿੰਗ ਕਰ ਲਈ ਹੈ। ਮੇਰੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਨੇ ਕਟਿੰਗ ਦੀਆਂ, ਸਟਿਚਿੰਗ ਦੀਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਦੇਖੋ, ਇਹ ਸਾਡੀ salwar ਦੇ ਕੁੰਦੇ ਨੇ, ਠੀਕ ਹੈ, ਤੇ ਇਹ ਪੌਂਚੇ ਤੇ ਇਹ ਵਾਲੀ ਬੈਲਟ ਹੈ, ਠੀਕ ਹੈ ਜੀ। ਆਪਾਂ ਇਸ salwar Di Silai ਮੈਂ ਤੁਹਾਨੂੰ ਦੱਸਾਂਗੀ ਕਿਵੇਂ ਸਟੈਪ ਬਾਈ ਸਟੈਪ ਕਰਨੀ ਹੈ, ਕਿਵੇਂ ਆਪਾਂ ਨੇ ਸਿਲਾਈਆਂ ਲਾਉਣੀਆਂ, ਕਿਵੇਂ ਆਸਣ ਸੀਣਾ ਹੈ, ਕਿਵੇਂ ਆਪਾਂ ਨੇ ਪਲੇਟ ਪਾਉਣੇ ਨੇ, ਠੀਕ ਹੈ, ਪਿਛਲੇ ਪਲੇਟ ਕਿੰਨੇ ਤੇ ਪਾਉਣੇ ਨੇ, ਫਰੰਟ ਵਾਲੇ ਕਿੰਨੇ ਤੇ ਪਾਉਣੇ ਨੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ। ਆਓ ਜੀ ਕਰਦੇ ਹਾਂ ਸਿਲਾਈ ਸ਼ੁਰੂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਇਹ ਦੇਖੋ, ਤੁਹਾਨੂੰ ਪੁੱਠੇ ਸਿੱਧੇ ਦਾ ਪਤਾ ਹੋਣਾ ਚਾਹੀਦਾ। ਜਦੋਂ ਆਪਾਂ ਕਟਿੰਗ ਕਰਦੇ ਹਾਂ, ਕੱਪੜਾ ਪੁੱਠਾ ਹੁੰਦਾ ਸਾਡਾ, ਠੀਕ ਹੈ ਜੀ। ਸਿੱਧੇ ਵਾਲੀ ਸਾਈਡ ਸਾਡੀ ਵਿੱਚ ਹੁੰਦੀ ਹੈ ਤੇ ਪੁੱਠੇ ਵਾਲੀ ਸਾਈਡ ਸਾਡੀ ਬਾਹਰ ਹੁੰਦੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨੇ ਇਸੇ ਤਰ੍ਹਾਂ ਹੀ ਜਿੱਦਾਂ ਜੁੜੇ ਹੋਏ ਨੇ ਆਸਣ, ਇਹਨਾਂ ਨੂੰ ਸਿਲਾਈ ਲਾ ਲੈਣਾ ਤੇ ਬਖੀਆ ਜਿਹੜਾ ਆਪਣਾ ਬਿਲਕੁਲ ਨੋਰਮਲ ਬਰੀਕ ਰੱਖਣਾ, ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ, ਠੀਕ ਹੈ। ਇਹ ਸਿਲਾਈਆਂ ਸਾਡੀਆਂ ਪੱਕੀਆਂ ਹੁੰਦੀਆਂ ਨੇ। ਅਸੀਂ ਇਸੇ ਤਰ੍ਹਾਂ ਦੋਨੋਂ ਆਸਣ ਸਿਲਾਈ ਕਰ ਲਾਂਗੇ। ਇਹ ਦੇਖੋ ਸਭ ਤੋਂ ਪਹਿਲਾਂ, ਠੀਕ ਹੈ। ਜੇਕਰ ਤੁਸੀਂ ਪੂਰੀ ਵੀਡੀਓ ਵੇਖੋਗੇ ਤੇ ਤੁਹਾਨੂੰ salwar ਸਿਲਾਈ ਕਰਨੀ ਆ ਜਾਏਗੀ ਆਸਾਨ ਤਰੀਕੇ ਦੇ ਨਾਲ, ਠੀਕ ਹੈ। ਇਹ ਦੇਖੋ ਸਾਡੇ ਆਸਣ ਰੈਡੀ ਹੋ ਗਏ ਦੋਨੋਂ ਹੀ। ਇੱਕ ਸਾਈਡ ਤੁਸੀਂ ਚੱਕ ਲੈਣੀ ਹੈ ਪਹਿਲਾਂ, ਜਿਸ ਤਰ੍ਹਾਂ ਆਪਾਂ ਇਹ ਸਿਲਾਈ ਲਾਈ ਹੈ ਤੇ ਇਹ ਲਾਈ ਹੈ, ਇੱਕ ਆਸਣ ਨੂੰ ਆਪਾਂ ਕੁੰਦਿਆਂ ਨੂੰ ਇੱਕ ਸਾਈਡ ਤੇ ਰੱਖ ਲੈਣਾ ਤੇ ਇੱਕ ਨੂੰ ਆਪਾਂ ਲੈ ਲੈਣਾ, ਠੀਕ ਹੈ, ਇਸ ਤਰ੍ਹਾਂ। ਇਹ ਦੇਖੋ ਜਦੋਂ ਇੱਧਰੋਂ ਆਪਣੀ ਸਿਲਾਈ ਲੱਗ ਗਈ ਤੇ ਇੱਧਰ ਆਪਣੀ ਇਹ ਸਾਈਡ ਓਪਨ ਹੋ ਜਾਣੀ, ਇੱਦਾਂ ਦੋਵੇਂ ਇਕੱਲੇ ਇਕੱਲੇ ਸਾਈਡਾਂ ਹੋ ਜਾਣੀਆਂ, ਠੀਕ ਹੈ ਜੀ। ਇਹ ਦੇਖੋ ਇਹ ਸਾਡੀ ਇੱਧਰ ਪੌਂਚਾ ਆਵੇਗਾ, ਪੌਂਚੇ ਵਾਲੀ ਸਾਈਡ ਹੈ। ਹੁਣ ਆਪਾਂ ਨੇ ਪੌਂਚਾ ਜੋੜਨਾ, ਯਾਨੀ ਕਿ ਪੱਟ ਜੋੜਨਾ। ਇਹ ਦੇਖੋ ਇਹ ਸਾਡੇ ਆਪਣੇ ਪੱਟ ਨੇ, ਇਹ ਵੀ ਆਪਾਂ ਇਹਦੀ ਪੁੱਠੀ ਸਾਈਡ ਬਾਹਰ ਰੱਖਣੀ ਹੈ ਤੇ ਸਿੱਧੀ ਸਾਈਡ ਆਪਾਂ ਅੰਦਰ ਰੱਖਾਂਗੇ। ਇਹ ਦੇਖੋ ਆਪਾਂ ਇਸ ਤਰ੍ਹਾਂ ਇਹਨੂੰ ਕੱਲਾ ਕੱਲਾ ਕਰ ਲੈਣਾ, ਇੱਕ ਆਪਾਂ ਨੇ ਸਾਈਡ ਤੇ ਰੱਖ ਲੈਣਾ, ਇੱਕ ਨੂੰ ਆਪਾਂ ਇੱਥੋਂ ਸਿਲਾਈ ਸਟਾਰਟ ਕਰਨੀ ਹੈ। ਦੇਖੋ ਇਹਦੇ ਨਾਲ ਹੀ, ਇਸ ਸਿਲਾਈ ਦੇ ਨਾਲ ਹੀ ਆਪਾਂ ਨੇ ਦੋਨੋਂ ਜੋੜ ਲੈਣੇ ਨੇ। ਇਸ ਤਰ੍ਹਾਂ ਪੀਸ ਬਰਾਬਰ ਕਰ ਲਓ।
ਇਸ ਤਰ੍ਹਾਂ ਤੁਸੀਂ 0.75 ਇੰਚ ਸਿਲਾਈ ਦੇ ਵਿੱਚ ਦੇਣਾ ਕੱਪੜਾ ਇੰਨਾ ਕੁ, ਤੇ ਬਖੀਆ ਤੁਹਾਡਾ ਬਿਲਕੁਲ ਸਹੀ ਹੋਣਾ ਚਾਹੀਦਾ। ਤੇ ਆਪਾਂ ਨੇ ਇਸ ਤਰ੍ਹਾਂ ਪੌਂਚਾ ਜੋੜ ਲੈਣਾ। ਜੇਕਰ ਤੁਸੀਂ ਇਸ ਤਰ੍ਹਾਂ salwar ਜੋੜੋਗੇ ਤਾਂ ਤੁਹਾਡੀ ਕਦੇ ਵੀ ਕੋਈ ਚੀਜ਼ ਗਲਤ ਨਹੀਂ ਹੋਏਗੀ। ਕਈ ਵਾਰੀ ਕੀ ਹੁੰਦਾ ਕਿ ਸਾਡੇ ਦੋਨੋਂ ਪੌਂਚੇ ਇੱਕ ਸਾਈਡ ਤੇ ਜੁੜ ਜਾਂਦੇ ਆ, ਫਿਰ ਸਿਲਾਈ ਆਪਾਂ ਬਖੀਏ ਬਰੀਕ ਚਲਾਈ ਹੋਈ ਹੈ ਤੇ ਫਿਰ ਉਧੇੜਨਾ ਬਹੁਤ ਔਖਾ ਹੋ ਜਾਂਦਾ। ਠੀਕ ਹੈ ਜੀ, ਸਿੱਧੀਆਂ ਸਿਲਾਈਆਂ ਤਾਂ ਹਰ ਕੋਈ ਲਾ ਲੈਂਦਾ, ਬਾਕੀ ਪਲੇਟਾਂ ਤੇ ਆ ਕੇ ਗੱਲ ਸਾਰੀ ਵਿਗੜ ਜਾਂਦੀ ਹੈ। ਹੁਣ ਦੇਖੋ ਜੀ, ਇੱਕ ਸਾਈਡ ਸਾਡਾ ਪੌਂਚਾ ਜੁੜ ਗਿਆ, ਹੁਣ ਆਪਾਂ ਦੂਸਰੀ ਸਾਈਡ ਜਾਵਾਂਗੇ ਇਸੇ ਤਰ੍ਹਾਂ ਹੀ। ਇਹ ਦੇਖੋ, ਇੱਧਰਲੀ ਸਾਈਡ ਲੈ ਲਈ ਆਪਾਂ ਨੇ, ਇੱਥੇ ਵੀ ਆਪਾਂ ਨੇ ਹੁਣ ਆਪਣਾ ਪੌਂਚਾ ਜੋੜ ਦੇਣਾ। ਬਹੁਤ ਹੀ ਸੌਖਾ ਤਰੀਕਾ ਹੈ ਜੀ। ਪੁੱਠੇ ਦਾ ਤੁਸੀਂ ਜਿਹੜਾ ਨਿਸ਼ਾਨ ਲਾਇਆ ਹੋਇਆ ਉਹ ਤੁਹਾਡਾ ਬਾਹਰ ਵਾਲੀ ਸਾਈਡ ਹੋਣਾ ਚਾਹੀਦਾ। ਇਹ ਦੇਖੋ, ਕ੍ਰੋਸ ਲੱਗਾ ਹੋਇਆ। ਇੱਥੋਂ ਆਪਾਂ ਨੇ ਫਿਰ ਸਿਲਾਈ ਨੂੰ ਜੋੜ ਲੈਣਾ ਕੱਪੜੇ ਨੂੰ, ਤੇ ਇੱਥੋਂ ਸਿਲਾਈ ਸਟਾਰਟ ਕਰ ਦੇਣੀ ਹੈ। ਪੂਰੀ salwar ਦੀ ਵੀਡੀਓ ਤੁਹਾਨੂੰ ਦੱਸਾਂਗੇ ਤੇ ਸਾਡੀ ਵੀਡੀਓ ਦੇ ਨਾਲ ਬਣੇ ਰਹਿਣਾ। ਦੋਨੋਂ ਸਾਈਡ ਅਸੀਂ ਪੌਂਚੇ ਜੋੜ ਲਏ ਆ ਜੀ। ਠੀਕ ਹੈ, ਇਹ ਦੇਖੋ, ਆਪਾਂ ਨੇ ਦੋਨੋਂ ਸਾਈਡ ਪੌਂਚੇ ਜੋੜ ਲਏ। ਹੁਣ ਆਪਾਂ ਨੇ ਕੀ ਕਰਨਾ, ਇਹ ਜਿਹੜਾ ਪੌਂਚਾ ਜਿਹੜਾ ਆਪਾਂ ਨੇ ਕੁੰਦਾ ਸਾਈਡ ਤੇ ਰੱਖਿਆ, ਹੁਣ ਇੱਧਰ ਪੌਂਚਾ ਜੋੜ ਦੇਣਾ। ਪੌਂਚਾ ਸਾਡਾ ਸੈਂਟਰ ਦੇ ਵਿੱਚ ਆ ਜਾਏਗਾ ਤੇ ਪੱਲੇ ਸਾਡੇ ਸਾਈਡਾਂ ਤੇ ਆ ਜਾਣਗੇ ਦੋਨੋਂ ਹੀ। ਹੁਣ ਜਿਹੜਾ ਸਾਡਾ ਲਾਸਟ ਵਾਲਾ ਪੱਲਾ ਸੀਗਾ, ਕੁੰਦੇ ਸੀਗੇ, ਚਾਰ ਕੁੰਦੇ ਹੁੰਦੇ ਆ ਤੇ ਦੋ ਪੱਟ ਹੁੰਦੇ ਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਪੱਟ ਸਾਡੇ ਦੇਖੋ ਸੈਂਟਰ 'ਚ ਆ ਗਿਆ, ਇੱਧਰ ਆ ਵੀ ਪੱਲਾ ਆ ਗਿਆ, ਕੁੰਦੇ ਆ ਗਿਆ, ਤੇ ਇੱਧਰ ਵੀ ਹੁਣ ਕੁੰਦੇ ਦੀ ਸਿਲਾਈ ਆਏਗੀ। ਠੀਕ ਹੈ, ਇਹ ਵਾਲੀ। ਇਸੇ ਤਰ੍ਹਾਂ ਆਪਾਂ ਨੇ ਹੁਣ ਸਾਰੀਆਂ ਸਿਲਾਈਆਂ ਲਾ ਲੈਣੀਆਂ। ਇਹ ਵਾਲੀ ਸਿਲਾਈ ਸਾਡੀ ਹੁਣ ਦੇਖੋ ਲਾਸਟ ਵਾ। ਠੀਕ ਹੈ, ਆਪਣੀਆਂ ਸਾਰੀਆਂ ਸਿਲਾਈਆਂ ਲੱਗ ਗਈਆਂ salwar ਨੂੰ। ਆਸਣ ਜੋੜ ਲਏ, ਪੌਂਚੇ ਜੋੜ ਲਏ। ਠੀਕ ਹੈ, ਹੁਣ ਆਪਾਂ ਇਸ ਤੋਂ ਬਾਅਦ ਬਣਾਵਾਂਗੇ ਪਹਿਲਾਂ ਬੈਲਟ।
ਇੱਥੋਂ ਤੁਸੀਂ ਦੇਖੋ, ਆਹ ਚੀਜ਼ ਬਰਾਬਰ ਰੱਖਣੀ ਹੈ ਬਿਲਕੁਲ, ਠੀਕ ਹੈ। ਕੱਪੜੇ ਨੂੰ ਜੇਕਰ ਥੋੜੀ ਬਹੁਤੀ ਵਾਧ ਘਾਟ ਹੈਗੀ ਹੈ ਤਾਂ ਉੱਪਰ ਨੂੰ ਇਸ ਇੱਧਰਲੀ ਸਾਈਡ ਕੱਢ ਦੇਣੀ ਹੈ, ਨਹੀਂ ਤਾਂ ਦੇਖੋ ਪੂਰਾ ਬਰਾਬਰ ਹੀ ਆ ਰਿਹਾ। ਇਹ ਦੇਖੋ ਜੀ, ਸਾਡੀਆਂ ਸਲਵਾਰ ਦੀਆਂ ਸਲਾਈਆਂ ਸਾਰੀਆਂ ਲੱਗ ਗਈਆਂ, ਠੀਕ ਹੈ। ਇਹ ਸਾਡੀਆਂ ਆਸਣ ਦੀਆਂ ਸਲਾਈਆਂ ਨੇ ਦੋਨੋਂ, ਇਹ ਵਾਲੀਆਂ, ਠੀਕ ਹੈ। ਤੇ ਇੱਧਰ ਨੂੰ ਜੇਕਰ ਆਪਾਂ ਜਾਵਾਂਗੇ, ਦੇਖੋ ਇਸ ਤਰ੍ਹਾਂ ਪੂਰੀ ਸਲਵਾਰ ਆ, ਦੇਖੋ ਇਹ ਪੌਂਚੇ ਦੀਆਂ ਸਲਾਈਆਂ ਨੇ ਦੋਨੋਂ ਇਸ ਤਰ੍ਹਾਂ। ਇੱਧਰ ਨੂੰ ਹੀ ਫੇਰ ਇਸੇ ਤਰ੍ਹਾਂ ਹੀ ਆਪਣੀ ਇੱਧਰ ਸਿਲਾਈ ਹੈ। ਦੇਖੋ ਇੱਧਰ ਵੀ ਪੌਂਚੇ ਦੀਆਂ ਦੋ ਸਲਾਈਆਂ ਨੇ। ਵੀਡੀਓ ਦੇ ਵਿੱਚ ਵਿਖਾਉਣਾ, ਪੂਰੀ ਵੀਡੀਓ ਸਲਵਾਰ ਦਿਖਾਉਣੀ ਔਖੀ ਹੋ ਜਾਂਦੀ ਹੈ। ਇਹ ਆਪਣੇ ਆਸਣ ਨੇ ਸੈਂਟਰ ਦੋਨੋਂ। ਤੁਸੀਂ ਕਿਸੇ ਵੀ ਸਾਈਡ ਪਲੇਟ, ਬੈਕ ਸਾਈਡ ਵਾਲੀ ਪਲੇਟ ਪਾ ਸਕਦੇ ਹੋ। ਹੁਣ ਮੈਂ ਬਣਾਵਾਂਗੀ ਸਭ ਤੋਂ ਪਹਿਲਾਂ ਬੈਲਟ, ਫਿਰ ਪਾਉਂਦੇ ਆ ਪਲੇਟ। ਇਹ ਦੇਖੋ ਜੀ, ਇਹ ਆਪਾਂ ਬੈਲਟ ਕਟਿੰਗ ਕੀਤੀ ਹੋਈ ਹੈ। ਤੁਸੀਂ ਕੰਨੀ ਵਾਲੀ ਸਾਈਡ ਕਦੇ ਵੀ ਨੇਫਾ ਫੋਲਡ ਨਹੀਂ ਕਰਨਾ, ਠੀਕ ਹੈ ਜੀ। ਜਦੋਂ ਵੀ ਤੁਸੀਂ ਫੋਲਡ ਕਰਨਾ ਹੈ ਨੇਫਾ, ਨੇਫਾ ਉੱਪਰ ਵਾਲੀ ਸਾਈਡ ਕਰਨਾ, ਜਾਂ ਤੁਸੀਂ ਕੰਨੀ ਦੀ ਕਟਿੰਗ ਕਰ ਲਓ ਕਟਿੰਗ ਟਾਈਮ, ਠੀਕ ਹੈ। ਇਸ ਤਰ੍ਹਾਂ ਤੁਸੀਂ ਇੱਕ ਬੈਕ ਤੇ ਸਾਈਡ ਲਾ ਲੈਣੀ, ਸਿਲਾਈ ਲਾ ਲੈਣੀ ਹੈ ਨਾ। ਇਹ ਸਾਡੀ ਪਿਛਲੀ ਸਾਈਡ ਜਾਏਗੀ। ਇੱਧਰ ਆਪਾਂ ਨੇਫਾ ਬਣਾਵਾਂਗੇ, ਚਿੜੀ ਬਣਾਵਾਂਗੇ। ਚਿੜੀ ਵਾਸਤੇ ਤੁਸੀਂ ਕੀ ਕਰਨਾ, ਦੇਖੋ ਇਸ ਤਰ੍ਹਾਂ 1 ਤੋਂ 1.25 ਇੰਚ ਇਸ ਤਰ੍ਹਾਂ ਹੇਠਾਂ ਕਰਕੇ ਇਸ ਨੂੰ ਫੋਲਡ ਕਰ ਲਓ ਐਵੇਂ ਇਸ ਤਰ੍ਹਾਂ, ਤੇ ਇੱਥੇ ਤੁਹਾਡੀ ਪ੍ਰੋਪਰ ਚਿੜੀ ਬਣ ਜਾਏਗੀ। ਪੁਰਾਣੇ ਜ਼ਮਾਨੇ 'ਚ ਐਵੇਂ ਹੀ ਬਣਾਉਂਦੇ ਹੁੰਦੇ ਸੀ, ਮੈਂ ਵੀ ਐਵੇਂ ਹੀ ਬਣਾਉਂਦੀ ਹਾਂ। ਤੇ ਇਹ ਦੇਖੋ, ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਖੋਲੋਗੇ ਤੇ ਪ੍ਰੋਪਰ ਤੁਹਾਡੀ ਚਿੜੀ ਬਣ ਜਾਏਗੀ। ਤੇ ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਇਹਦੇ ਉੱਪਰ ਇੱਕ ਸਿਲਾਈ ਲਾ ਲੈਣੀ ਆਪਾਂ ਨੇ। ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਹੈ, ਦੇਖੋ ਆਪਾਂ ਨੇ ਨੇਫਾ ਫੋਲਡ ਕਰਨਾ ਹੈ। ਸਭ ਤੋਂ ਪਹਿਲਾਂ ਆਪਣੀ ਬੈਲਟ ਦੀ ਮੁਣਾਈ ਕਰਨੀ ਹੈ। ਇਹ ਦੇਖੋ 8 ਇੰਚ ਆਪਾਂ ਨੇ ਬੈਲਟ ਕਟਿੰਗ ਕੀਤੀ ਹੈ ਤੇ ਆਪਾਂ 5 ਇੰਚ ਤਿਆਰ ਰੱਖਾਂਗੇ, 5.5 ਤੇ ਨਿਸ਼ਾਨ ਲਾ ਲਾਂਗੇ। 5.5 ਜਿੰਨਾ ਆਪਣਾ ਆਂਦਾ ਪਿਆ ਇੱਥੋਂ, ਇੰਨਾ ਆਪਾਂ ਨੇ ਫੋਲਡ ਕਰ ਲੈਣਾ। ਤੁਸੀਂ ਸਾਰੀ ਬੈਲਟ ਤੇ ਇਸ ਤਰ੍ਹਾਂ ਨਿਸ਼ਾਨ ਲਾ ਸਕਦੇ ਹੋ, ਠੀਕ ਹੈ, ਤਾਂ ਜੋ ਕਿ ਤੁਹਾਡੀ ਸਿਲਾਈ ਇੱਧਰ ਉੱਧਰ ਨਾ ਹੋਵੇ। ਤਾਂ ਆਪਾਂ ਨੇ ਕੀ ਕਰਨਾ ਹੁਣ, ਇਸ ਤਰ੍ਹਾਂ ਇੱਥੋਂ ਆ ਦੇਖੋ ਇੰਨਾ ਹੀ ਆਪਾਂ ਨੇ ਫੋਲਡ ਕਰ ਲੈਣਾ ਜਿੱਥੇ ਆਪਣਾ ਨਿਸ਼ਾਨ ਲੱਗਿਆ। ਇਸ ਤਰ੍ਹਾਂ ਆਪਾਂ ਨੇ ਨੇਫਾ ਫੋਲਡ ਕਰ ਲੈਣਾ। ਇਹ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਬਹੁਤ ਵਧੀਆ ਸਫਾਈ ਨਾਲ ਇਸ ਤਰ੍ਹਾਂ ਸਾਰਾ ਕੰਮ ਹੁੰਦਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਸਾਡੀ ਵੀਡੀਓ ਦੇਖ ਕੇ ਕਰੋਗੇ ਤਾਂ। ਬਖੀਆ ਤੁਸੀਂ ਇੱਥੇ ਵੀ ਬਰੀਕ ਹੀ ਰੱਖਣਾ, ਜ਼ਿਆਦਾ ਵੱਡਾ ਨਹੀਂ ਰੱਖਣਾ, ਨੋਰਮਲ ਰੱਖਣਾ ਹੈ, ਠੀਕ ਹੈ ਜੀ। ਇਹ ਦੇਖੋ ਇਸ ਤਰ੍ਹਾਂ ਫੋਲਡ ਕਰਕੇ ਤੁਸੀਂ ਮਿਣਤੀ ਕਰ ਲਓ ਬੈਲਟ ਦੀ।
ਠੀਕ ਹੈ, ਇਹ ਦੇਖੋ 5.5, 5.75 ਆ ਰਹੀ ਹੈ ਤੇ ਆਪਣੀ ਸਾਰੀ ਕੰਨੀ ਵਿੱਚ ਆ ਜਾਏਗੀ ਜਦੋਂ ਆਪਾਂ ਸਿਲਾਈ ਕਰਾਂਗੇ। ਠੀਕ ਹੈ, ਫਾਈਨਲ ਤੇ ਆਪਣੀ 5 ਇੰਚ ਤਿਆਰ ਹੈ।
ਠੀਕ ਹੈ, ਇਸ ਤਰ੍ਹਾਂ ਆਪਾਂ ਨੇ ਦੇਖੋ ਨੇਫੇ ਨੂੰ ਫੋਲਡ ਕਰਦੇ ਜਾਣਾ, ਕੋਈ ਵੀ ਵਾਲ ਨਹੀਂ ਲੱਭੇਗਾ ਤੁਹਾਨੂੰ ਨੇਫੇ ਦੇ ਵਿੱਚ। ਬਹੁਤ ਸਫਾਈ ਨਾਲ ਫੋਲਡਿੰਗ ਕਰਾਂਗੇ ਆਪਾਂ। ਇਹ ਦੇਖੋ ਜਦੋਂ ਸਿਲਾਈ ਦੇ ਨਾਲ ਸਿਲਾਈ, ਇੱਥੇ ਤੁਸੀਂ ਦੇਖੋ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹਾਂ, ਸਿਲਾਈ ਨਾਲ ਸਿਲਾਈ ਟੱਚ ਹੋ ਗਈ ਤੇ ਕਦੇ ਵੀ ਆਪਣੀ ਨੇਫੇ ਦੇ ਵਿੱਚ ਵਾਲ ਨਹੀਂ ਪੈਣਗੇ। ਜੇਕਰ ਇਹ ਵਾਲੀ ਸਿਲਾਈ ਥੋੜੀ ਇੱਧਰ ਚਲ ਗਈ ਉੱਪਰ ਨੂੰ, ਫਿਰ ਇਹਦੇ ਵਿੱਚ ਵਾਲ ਜ਼ਰੂਰ ਆਉਣਗੇ। ਕਟਾਈ ਕਰਦੇ ਸਮੇਂ ਤੁਸੀਂ ਇਹਦੀ ਕਾਣ ਕੂਣ ਸਾਰੀ ਕੱਢ ਲੈਣੀ ਹੈ ਬੈਲਟ ਦੀ। ਮੈਂ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ, ਉਮੀਦ ਕਰਦੀ ਹਾਂ ਕਿ ਤੁਹਾਡੀ ਹੈਲਪ ਕਰਦੀ ਹੋਣਗੇ ਉਹ ਵੀਡੀਓ, ਕੋਈ ਨਾ ਕੋਈ ਤੁਹਾਨੂੰ ਜ਼ਰੂਰ ਸਿੱਖਣ ਨੂੰ ਮਿਲਦਾ ਹੋਏਗਾ। ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਜੇਕਰ ਤੁਹਾਨੂੰ ਨਹੀਂ ਵੀ ਪਤਾ ਲੱਗਦਾ ਕਿਤੇ, ਤੁਸੀਂ ਤਾਂ ਵੀ ਦੱਸ ਸਕਦੇ ਹੋ, ਜੇਕਰ ਉਹਦੇ ਵਿੱਚ ਕੋਈ ਕਮੀ ਹੋਵੇ ਤਾਂ ਵੀ ਦੱਸ ਸਕਦੇ ਹੋ। ਅਸੀਂ ਕੋਸ਼ਿਸ਼ ਕਰੂੰਗੀ ਮੈਂ ਆਪਣੀ ਕਮੀ ਪੂਰੀ ਕਰਨ ਦੀ। ਦੇਖੋ ਜੀ, ਆਪਣਾ ਨੇਫਾ ਬਿਲਕੁਲ ਤਿਆਰ ਹੋ ਗਿਆ, ਬੈਲਟ ਤਿਆਰ ਹੋ ਗਈ ਸਲਵਾਰ ਦੀ। ਕੋਈ ਵੀ ਧਾਗਾ ਐਕਸਟਰਾ ਨਹੀਂ ਰਹਿਣ ਦੇਣਾ ਤੁਸੀਂ। ਇਹ ਦੇਖੋ ਜੀ, ਤੁਹਾਡੇ ਸਾਹਮਣੇ ਆਪਾਂ ਨੇ ਬਣਾਈ ਹੈ, ਦੇਖੋ ਕਿੰਨੀ ਸਫਾਈ ਦੇ ਨਾਲ ਬਣੀ ਹੈ। ਹੁਣ ਤੁਸੀਂ ਕੀ ਕਰਨਾ ਹੈ, ਦੇਖੋ ਇਸ ਤਰ੍ਹਾਂ ਆਸਣ ਮਿਲਾ ਲੈਣੇ ਨੇ ਦੋਨੋਂ। ਠੀਕ ਹੈ, ਇਹ ਦੇਖੋ ਆਪਾਂ ਨੇ ਦੋਨੋਂ ਆਸਣ ਮਿਲਾ ਲਏ। ਜਦੋਂ ਬੈਲਟ ਜੋੜਨੀ ਹੈ, ਹੁਣ ਆਪਾਂ ਪੂਰੀ ਬੈਲਟ ਜੋੜਨੀ ਹੈ। ਆਪਾਂ ਬੈਲਟ ਵਾਲੀ ਆ ਗਏ ਹਾਂ ਉਸ ਜਗ੍ਹਾ ਤੇ, ਤਾਂ ਜੋ ਕਿ ਆਪਾਂ ਪਲੇਟ ਪਾ ਸਕੀਏ ਹੁਣ ਆਪਣੀ ਸਲਵਾਰ ਨੂੰ। ਤੁਸੀਂ ਇਸ ਤਰ੍ਹਾਂ ਆ ਦੇਖੋ, ਇਹ ਚਿੜੀ ਵਾਲੀ ਸਾਈਡ ਇੱਧਰ, ਇਹ ਪਿਛਲਾ ਆਸਣ ਇੱਧਰ ਹੈ, ਤੁਸੀਂ ਇਹਨੂੰ ਮਿਲਾ ਲੈਣਾ ਬਰਾਬਰ ਤੇ ਪੂਰੀ ਬੈਲਟ ਦੇਖਣੀ। ਇੱਕ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੇਖ ਲਓ ਕਿੰਨੀ ਹੈ। ਇਹ ਦੇਖੋ, ਇਹ 11 ਵਾ, ਤੁਸੀਂ 9 ਤੇ ਆਪਣੀ ਸਲਵਾਰ ਦੀਆਂ ਚੋਣਾਂ ਪਾ ਸਕਦੇ ਹੋ। ਇੰਨਾ 2 ਇੰਚ ਛੱਡ ਦੇਣਾ ਇੱਧਰ ਸਾਈਡ ਤੋਂ, ਇੱਧਰ ਵੀ 9 ਇੰਚ ਰੱਖ ਲਓ ਇੱਦਾਂ ਹੀ, ਤੇ ਇੱਧਰ ਤੋਂ ਵੀ 2 ਇੰਚ ਛੱਡ ਦਿਓ। ਠੀਕ ਹੈ ਜੀ, ਇਹ ਦੇਖੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੇ, ਮੈਂ ਇਸ ਕਰਕੇ ਸਾਹਮਣੇ ਸਾਰਾ ਦੱਸ ਰਹੀ ਹਾਂ। ਇਹ ਦੇਖੋ ਜਦੋਂ ਇਹਨੂੰ ਸੈਂਟਰ ਕੀਤਾ ਤੇ ਇਹ ਦੇਖੋ 11 ਇੰਚ ਤੇ ਆ ਰਿਹਾ। ਠੀਕ ਹੈ, ਤੇ ਆਪਾਂ ਨੇ 9 ਇੰਚ ਤੇ ਪਲੇਟ ਪਾ ਲੈਣੀ ਹੈ। ਜੇਕਰ ਤੁਹਾਡੀ ਸਲਵਾਰ ਦਾ ਬਰ ਵੱਡਾ ਤੇ 9 ਇੰਚ ਬਹੁਤ ਆ, ਜੇਕਰ ਛੋਟਾ ਤੇ ਤੁਸੀਂ ਸੈਂਟਰ ਦੇ ਵਿੱਚੋਂ ਵੀ 2-3 ਇੰਚ ਛੱਡ ਸਕਦੇ ਹੋ। ਇੰਚ ਇੱਧਰ ਤੋਂ ਛੱਡ ਦਿਓ, ਇੰਚ ਇੱਧਰ ਤੋਂ ਛੱਡ ਦਿਓ, 2 ਇੰਚ ਤੁਸੀਂ ਵਿੱਚੋਂ ਵੀ ਇੱਥੋਂ ਵੀ ਛੱਡ ਕੇ ਇਸ ਤਰ੍ਹਾਂ ਤੇ ਇੰਨੀ ਜਗ੍ਹਾ ਦੇ ਵਿੱਚ ਪਲੇਟ ਪਾ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਜਿੱਥੇ ਨਿਸ਼ਾਨ ਲਾਏ ਆ ਉੱਥੇ ਤੁਸੀਂ ਕੱਟ ਲਾ ਲੈਣਾ ਇਸ ਤਰ੍ਹਾਂ। ਇੱਕੇ ਸਾਈਡ ਲਾਉਣਾ, ਫਰੰਟ ਵਾਲੀ ਸਾਈਡ ਹੋਣਾ ਚਾਹੀਦਾ ਇਹ ਵਾਲਾ ਕੱਟ, ਇਸ ਤਰ੍ਹਾਂ ਇੱਧਰ, ਇਹ ਦੇਖੋ ਇੱਧਰ ਲਾ ਲਿਆ। ਇਸੇ ਤਰ੍ਹਾਂ ਆਪਾਂ ਨੇ ਇੱਧਰੋਂ ਚੱਕਿਆ ਤੇ ਇੱਥੇ ਲਾ ਲੈਣਾ। ਠੀਕ ਹੈ ਜੀ, ਇਹ ਆਪਾਂ ਨੇ ਕੱਟ ਲਾ ਲਏ, ਇੱਥੇ ਸਾਡੇ ਪਲੇਟ ਆਉਣਗੇ ਸਲਵਾਰ ਦੀ। ਇਹ ਬੈਲਟ, ਇੰਨੀ ਬੈਲਟ ਦੇ ਵਿੱਚ ਇੱਧਰ ਵਾਲੀ ਸਾਈਡ, ਇੱਧਰ ਵਾਲੀ ਸਾਈਡ ਪਲੇਟ ਆਉਣਗੇ। ਹੁਣ ਆਪਾਂ ਕਰਦੇ ਹਾਂ ਜੀ ਸਲਵਾਰ ਦੇ ਪਿਛਲੇ ਵਾਲ ਪਾਉਂਦੇ ਹਾਂ। ਠੀਕ ਹੈ, ਇਹ ਦੇਖੋ ਹੁਣ ਆਪਾਂ ਸਲਵਾਰ ਲੈ ਲੈਣੀ ਹੈ। ਸਲਵਾਰ ਦੇ ਤੁਸੀਂ ਇਸ ਤਰ੍ਹਾਂ ਆਸਣ ਦੋਨੋਂ ਹੀ ਇਸ ਤਰ੍ਹਾਂ ਪਹਿਲਾਂ ਫੜ ਲਓ, ਤੁਸੀਂ ਕੋਈ ਵੀ ਆਸਣ ਲੈ ਲਓ, ਇਸ ਤਰ੍ਹਾਂ ਕਰੋ। ਠੀਕ ਹੈ, ਕੋਈ ਵੀ ਆਸਣ ਲੈ ਲੈਣਾ ਤੇ ਉਸ ਤੇ ਨਿਸ਼ਾਨ ਲਾ ਲਓ ਤੁਸੀਂ ਕਿੰਨੇ ਇੰਚ ਦਾ ਪਲੇਟ ਪਾਉਣਾ, 3 ਇੰਚ ਦਾ ਪਾਉਣਾ, 4 ਇੰਚ ਦਾ ਪਾਉਣਾ। 3 ਇੰਚ ਦਾ ਹੋ ਗਿਆ, 3 ਇੱਧਰ ਹੋ ਗਿਆ, 3 ਇੱਧਰ ਹੋ ਗਿਆ, 6 ਇੰਚ ਦਾ ਹੋ ਗਿਆ। ਠੀਕ ਹੈ ਜੀ, ਆਪਣੀ ਸਲਵਾਰ ਦਾ ਬਾਹਰ ਖੁੱਲ੍ਹਾ, ਖੁੱਲੀ ਸਲਵਾਰ ਪਟਿਆਲਾ ਬਣਾਵਾਂਗੇ। ਇੱਥੋਂ ਤੁਸੀਂ ਚੱਕਣਾ ਇਹਨੂੰ ਤੇ ਐਵੇਂ ਕਰ ਦੇਣਾ। ਠੀਕ ਹੈ, ਇਹ ਸਾਡਾ ਵਲ ਪੈ ਜਾਊਗਾ। ਇਹ ਪਿੱਛੇ ਵਾਲੇ ਵਾਲ 'ਚ ਪ੍ਰੋਪਰ ਸਿਲਾਈ ਦੇ ਉੱਪਰ ਆਉਣੇ ਚਾਹੀਦੇ ਨੇ ਦੋਨੋਂ। ਠੀਕ ਹੈ, ਕੋਸ਼ਿਸ਼ ਕਰਾਂਗੀ ਤੁਹਾਨੂੰ ਪੂਰੀ ਸਮਝ ਲੱਗ ਜਾਏ। ਇਹ ਦੇਖੋ ਇੱਧਰੋਂ ਵੀ ਆਪਾਂ ਜਿੱਥੇ ਮਾਰਕ ਕੀਤਾ ਇੱਥੋਂ ਚੱਕ ਲਿਆ, ਇਹ ਵੀ ਸਾਡਾ ਸੇਮ ਪਲੇਟ ਪਏਗਾ ਉਵੇਂ ਦਾ ਹੀ ਜਿਵੇਂ ਦਾ ਉੱਧਰ ਪਿਆ।
ਇਹ ਦੇਖੋ ਜੀ, ਹੁਣ ਆਪਾਂ ਨੇ ਕੀ ਕਰਨਾ, ਹੁਣ ਬੈਲਟ ਲੈ ਲੈਣੀ ਹੈ, ਠੀਕ ਹੈ। ਇਹ ਦੇਖੋ, ਇਹ ਸਾਡੀ ਪਿਛਲੀ ਸਾਈਡ ਹੈ ਤੇ ਜਿੱਧਰ ਆਪਾਂ ਨੇ ਇਹ ਚਿੜੀ ਬਣਾਈ ਹੈ, ਇਹ ਸਾਡੀ ਫਰੰਟ ਵਾਲੀ ਸਾਈਡ ਹੈ। ਤੁਸੀਂ ਕੀ ਕਰਨਾ, ਫਰੰਟ ਵਾਲੀ ਸਾਈਡ ਨੂੰ ਇਸ ਤਰ੍ਹਾਂ ਲੈ ਲੈਣਾ, ਫਰੰਟ ਵਾਲੀ ਸਾਈਡ ਵੀ ਪੁੱਠੀ, ਇਹ ਸਾਡੀ ਸਿੱਧੀ ਨਾਲ ਸਿੱਧੀ ਮਿਲੇਗੀ ਇਸ ਤਰ੍ਹਾਂ। ਇੱਥੋਂ ਆਪਾਂ ਸੈਂਟਰ ਤੋਂ ਫੜ ਲੈਣਾ, ਇੱਧਰ ਨੂੰ ਚਲੇ ਜਾਓ ਇੱਕ ਸਾਈਡ ਨੂੰ, ਪਹਿਲਾਂ ਇੱਕ ਸਾਈਡ ਤੇ ਜਾਵਾਂਗੇ, ਠੀਕ ਹੈ। ਇਹ ਦੇਖੋ, ਜਦੋਂ ਇੱਕ ਸਾਈਡ ਤੇ ਗਏ ਇਸ ਤਰ੍ਹਾਂ ਪੂਰਾ ਇੱਥੋਂ ਸਟਾਰਟ ਕੀਤਾ ਇੱਧਰ ਨੂੰ ਜਾਂਦੇ ਜਾਂਦੇ, ਤੇ ਜਿੱਥੇ ਆਪਾਂ ਨੇ ਟੱਕ ਲਾਇਆ ਸੀ, ਜਿੱਥੋਂ ਤੱਕ ਆਪਾਂ ਨੇ ਚੋਣਾਂ ਪਾਉਣੀਆਂ, ਉੱਥੇ ਆਪਾਂ ਸਿਲਾਈ ਸ਼ੁਰੂ ਕਰ ਲੈਣੀ ਆ। ਫਰੰਟ ਵਾਲਾ ਪਾਸਾ ਅਸੀਂ ਛੱਡ ਦੇਣਾ, ਪਿਛਲੀ ਸਾਈਡ ਆਪਾਂ ਨੇ ਸਿਲਾਈ ਲਾ ਲੈਣੀ। ਪਹਿਲਾਂ ਬੈਲਟ ਜੋੜ ਲੈਣੀ। ਕਈ ਭੈਣਾਂ ਕੀ ਕਰਦੀਆਂ ਕਿ ਪਹਿਲਾਂ ਪਲੇਟ ਪਾਉਂਦੀਆਂ ਨੇ, ਫਿਰ ਬੈਲਟ ਜੋੜਦੀਆਂ ਨੇ। ਮੈਂ ਇਸ ਤਰ੍ਹਾਂ ਨਹੀਂ ਕਰਦੀ, ਮੈਂ ਪਹਿਲਾਂ ਪਲੇਟ ਹੀ ਪਾਉਂਦੀ, ਪਹਿਲਾਂ ਬੈਲਟ ਜੋੜਦੀ ਫਿਰ ਪਲੇਟ ਪਾਉਂਦੀ ਹਾਂ। ਆਪਾਂ ਨੇ ਉਸ ਟੱਕ ਤੋਂ ਸਿਲਾਈ ਸਟਾਰਟ ਕਰ ਲੈਣੀ। ਇਹ ਦੇਖੋ, ਪੂਰੀ ਕੰਨੀ ਆਪਾਂ ਨੇ ਸਿਲਾਈ ਕਰ ਲਈ ਤੇ ਇਹ ਆ ਗਏ ਸਾਡੇ ਪਿੱਛੇ ਵਾਲੇ ਵਾਲ ਜਿਹੜੇ ਆਪਾਂ ਆਸਣ ਪਿਛਲੇ ਆਸਣ ਤੇ ਪਾਏ ਆ। ਤੇ ਇਹ ਦੇਖੋ, ਆਸਣ ਨਾਲ ਆਸਣ ਸਾਡਾ ਮਿਲ ਗਿਆ। ਬੈਲਟ ਦਾ ਆਸਣ ਤੇ salwar ਦਾ ਆਸਣ ਅਸੀਂ ਦੋਵੇਂ ਮਿਲਾ ਲਏ ਸੀ। ਹੁਣ ਆਪਾਂ ਇੱਧਰਲੀ ਸਾਈਡ ਨੂੰ ਜਾਵਾਂਗੇ, ਠੀਕ ਹੈ। ਸੱਜੇ ਖੱਬੇ ਆਪਾਂ ਦੋਨੋਂ ਸਾਈਡ ਸਿਲਾਈ ਲਾ ਲੈਣੀ। ਇਹ ਦੇਖੋ, ਇੱਧਰ ਵੀ ਆਪਣਾ ਇੱਕ ਟੱਕ ਆਏਗਾ। ਇਹ ਦੇਖੋ, ਟੱਕ ਆ ਰਿਹਾ ਤੇ ਆਪਾਂ ਨੇ ਟੱਕ ਤੱਕ ਸਿਲਾਈ ਲਾ ਲਈ। ਇਹ ਸਾਡੀ ਪਿਛਲੀ ਸਾਈਡ ਹੋ ਗਈ ਤੇ ਹੁਣ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ, ਪਿਛਲੀ ਸਾਈਡ ਇਦਾਂ ਕੱਢ ਦੇਣੀ ਬਾਹਰ, ਸੌਰੀ ਬੈਲਟ ਨੂੰ ਆਪਾਂ ਨੇ ਚੱਕ ਲੈਣਾ। ਤੇ ਹੁਣ ਆਪਾਂ salwar ਦੇ ਕੱਪੜੇ ਤੇ ਪਲੇਟ ਪਾਣੀ ਸ਼ੁਰੂ ਕਰਨੀ ਆ, ਠੀਕ ਹੈ ਜੀ। ਹੁਣ ਤੁਸੀਂ ਪਲੇਟ ਦੇਖੋ ਕਿੰਨੇ ਇੰਚ ਦੇ ਪਾਉਣੇ ਆ, ਕਿੰਨੇ ਪਾਉਣੇ ਆ, ਤੁਸੀਂ ਉਸੇ ਹਿਸਾਬ ਨਾਲ ਪਾਉਣੇ ਆ। ਸੈਂਟਰ ਵਾਲੇ ਪਲੇਟ ਜਿਹੜੇ ਆ, ਮੈਂ ਤੁਹਾਨੂੰ ਪਹਿਲਾਂ ਸੈਂਟਰ ਤੋਂ ਦੱਸਦੀ ਆ, ਤੁਹਾਨੂੰ ਸਮਝ ਨਹੀਂ ਲੱਗੇਗੀ, ਠੀਕ ਹੈ। ਇਹ ਆਪਾਂ ਨੇ ਦੇਖੋ ਇੱਧਰ ਛੱਡ ਦੇਣਾ ਤੇ ਇੱਕ ਸੈਂਟਰ ਆਪਾਂ ਨੇ ਜੋੜ ਲਿਆ ਜੀ ਬੈਲਟ ਦੇ ਨਾਲ। ਹੁਣ ਆਪਾਂ ਦੂਸਰਾ ਸੈਂਟਰ ਲੈਣਾ। ਇਹ ਦੇਖੋ, ਦੂਸਰਾ ਸੈਂਟਰ ਆ ਗਿਆ ਆਸਣ ਦਾ। ਇੱਥੋਂ ਆਪਾਂ ਨੇ ਪਲੇਟ ਪਾਉਣੇ ਆ। ਹੁਣ ਜਿਹੜੇ ਇੱਧਰ ਪਲੇਟ ਪੈਣੇ ਆ ਉਹ ਇੱਧਰ ਨੂੰ, ਉਹਨਾਂ ਦਾ ਮੂੰਹ ਇੱਧਰ ਨੂੰ ਕਰਾਂਗੇ, ਜਿਹੜੇ ਇੱਧਰ ਤੋਂ ਪਲੇਟ ਪੈਣੇ ਉਹਨਾਂ ਦਾ ਮੂੰਹ ਇੱਧਰ ਨੂੰ ਕਰਾਂਗੇ। ਮੈਂ ਪਹਿਲਾਂ ਇੱਧਰ ਤੋਂ ਪਾਉਣੇ ਦੱਸਦੀ ਆ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਚੱਕਣਾ ਆਪਾਂ ਨੇ, ਤੁਸੀਂ ਆਈਡੀਆ ਨਾਲ ਵੀ ਚੱਕ ਸਕਦੇ ਹੋ 2 ਤੋਂ 3 ਤੱਕ। ਆਪਾਂ ਨੇ 3 ਇੰਚ ਦੇ ਪਹਿਲਾਂ ਪਲੇਟ ਲੈਣੇ ਆ, ਕਿਉਂਕਿ ਤੁਸੀਂ ਸੈਂਟਰ 'ਚ ਜਿਹੜੇ ਪਲੇਟ ਪਾਉਣੇ ਆ ਉਹ ਥੋੜ੍ਹੇ ਵੱਡੇ ਪਾਓਗੇ ਤਾਂ ਜੋ ਕਿ ਤੁਹਾਡੀ salwar ਘੁੰਮੇ ਨਾ ਬਾਹਰ ਨੂੰ, ਠੀਕ ਹੈ ਜੀ। ਜੇਕਰ ਤੁਸੀਂ ਇਹ ਵਾਲੇ ਵੱਡੇ ਪਾ ਦੋਗੇ, ਬਾਹਰ ਵਾਲੇ ਛੋਟੇ ਪਾ ਦੋਗੇ ਤੇ ਫਿਰ ਤੁਹਾਡੀ salwar ਬਾਹਰ ਨੂੰ ਘੁੰਮੇਗੀ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ 2-3 ਵਾਲ ਜਿਹੜੇ ਆ 3 ਇੰਚ ਦੇ ਪਾ ਲੈਣੇ ਆ। ਵੈਸੇ ਸਾਡੀ salwar ਦਾ ਬਾਹਰ ਕਾਫੀ ਵੱਡਾ, ਇੱਥੇ ਤੁਸੀਂ ਬਕੀਆ ਵੱਡਾ ਕਰ ਲੈਣਾ ਜਦੋਂ ਵੀ ਇਹ ਚੋਣਾਂ ਸ਼ੁਰੂ ਕਰਨੀਆਂ ਨੇ, ਵਲ ਸ਼ੁਰੂ ਕਰਨੇ ਆ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਸਾਨੂੰ ਉਧੇੜਨਾ ਪੈ ਜੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਪਾਈ ਜਾਣੇ ਨੇ। ਆਪਣੇ ਮਿਣ ਕੇ ਪਾਉਣੀ ਆ ਤਾਂ ਮਿਣ ਕੇ ਪਾ ਲਓ, ਮੈਂ ਤਾਂ ਇਸ ਤਰ੍ਹਾਂ ਹੀ ਪਾ ਲੈਣੀ ਹੁੰਦੀ। ਇਹ ਦੇਖੋ, ਇੰਨਾ ਕੁ ਆਪਾਂ ਨੇ ਗੈਪ ਛੱਡ ਦੇਣਾ ਤੇ ਇਸ ਤਰ੍ਹਾਂ ਆਪਾਂ ਨੇ ਪਲੇਟ ਨੂੰ ਚੱਕ ਲੈਣਾ। ਫਿਰ ਤੋਂ ਐਵੇਂ ਹੀ। ਇਹ ਦੇਖੋ, ਤੇ ਆਪਾਂ ਇਹ ਜਿਹੜਾ ਦੇਖੋ ਪਿੱਛੇ ਦੇਖੋ ਸੇਮ ਬਚ ਰਿਹਾ, ਇਹ ਜਿਹੜਾ ਮਾਰਜਨ ਇਹਦੇ ਵਿੱਚ ਡਿਫਰੈਂਸ ਹੈ ਨਾ ਪਲੇਟ ਦੇ ਵਿੱਚ, ਸੇਮ ਇੱਕੋ ਜਿਹਾ ਹੀ ਹੈ, ਉਹ ਵਾਲਾ ਧਿਆਨ ਰੱਖਣਾ ਤੁਸੀਂ, ਠੀਕ ਹੈ। ਸਾਡੇ ਇੱਕੋ ਜਿਹੇ ਪਲੇਟ ਹੋਣੇ ਚਾਹੀਦੇ। ਇਹ ਦੇਖੋ, ਹੁਣ ਸਾਡੀ ਪਹੁੰਚੇ ਵਾਲੀ ਸਿਲਾਈ ਆ ਗਈ। ਇਹਦੇ ਤੇ ਆਪਾਂ ਵਲ ਨਹੀਂ ਪਾਉਣਾ ਕੋਈ, ਇਹਨੂੰ ਸਿਲਾਈ ਨੂੰ ਆਪਾਂ ਨੇ ਇਸ ਤਰ੍ਹਾਂ ਕਵਰ ਕਰਨਾ ਵਿੱਚ ਹੀ, ਨਹੀਂ ਤਾਂ ਇਹ ਸਾਹਮਣੇ ਦਿਖਣ ਲੱਗ ਜਾਂਦੀ ਹੈ ਕਈ ਵਾਰੀ। ਇਸ ਤਰ੍ਹਾਂ ਦੇਖੋ, ਇਹ ਸਿਲਾਈ ਨੂੰ ਤੁਸੀਂ ਇਸ ਤਰ੍ਹਾਂ ਰਹਿਣ ਦੇਣਾ, ਥੋੜ੍ਹਾ ਜਿਹਾ ਵਲ ਅੱਗੇ ਜਾ ਕੇ ਚੱਕ ਲਓ ਇਸ ਤਰ੍ਹਾਂ, ਇਹ ਵਿੱਚੇ ਢੱਕੀ ਜਾਏਗੀ। ਇਹ ਸਾਡੇ ਪਹੁੰਚੇ ਦਾ ਸੈਂਟਰ ਹੈ, ਇਹ ਵੀ ਤੁਸੀਂ ਇੱਥੋਂ ਵੱਡਾ ਇੱਕੋ ਸੈਂਟਰ ਚੁੱਕ ਕੇ ਫਿਰ ਇਹ ਕਰੀਜ਼ ਵਾਲਾ ਵਲ ਪੈ ਜਾਂਦਾ, ਇਸ ਤਰ੍ਹਾਂ ਚੱਕ ਲਓ। ਪਹੁੰਚੇ ਦੇ ਆਪਾਂ ਤਿੰਨ ਹੀ ਵਲ ਪਾਉਂਦੇ ਹੁੰਦੇ ਆ ਪਹੁੰਚੇ ਵਾਲੇ ਕੱਪੜੇ ਦੇ, ਠੀਕ ਹੈ। ਇਹ ਦੇਖੋ, ਫਿਰ ਤੋਂ ਸਿਲਾਈ ਆ ਗਈ। ਹੁਣ ਆਪਾਂ ਇੱਥੇ ਇਹਨੂੰ ਇਸ ਤਰ੍ਹਾਂ ਨਹੀਂ ਬਣਾਉਣਾ, ਤੁਸੀਂ ਜਦੋਂ ਵੀ ਪਲੇਟ ਪਾਉਣਾ ਇਸ ਤਰ੍ਹਾਂ ਨਹੀਂ ਕਰਨਾ, ਇੱਥੋਂ ਚੱਕ ਲੈਣਾ ਅਗਲੀ ਸਾਈਡ ਤੋਂ, ਠੀਕ ਹੈ।
ਇਹ ਦੇਖੋ ਜੀ, ਹੁਣ ਆਪਾਂ ਨੇ ਛੋਟੇ ਪਲੇਟ ਕਰ ਲੈਣੇ ਆਪਣੇ ਥੋੜੇ ਜਿਹੇ, ਠੀਕ ਹੈ, 1 ਤੋਂ 1.5 ਇੰਚ ਦੇ, 2 ਇੰਚ ਦੇ। ਹੁਣ ਤੁਸੀਂ ਕੀ ਕਰਨਾ ਹੈ, ਦੇਖੋ ਪਲੇਟ ਪੈ ਗਏ ਆਪਾਂ ਦੀ। ਇਹ ਵਾਲੀ ਬੈਲਟ ਹੈ, ਇਹ ਬੈਲਟ ਵਾਲੀ ਸਿਲਾਈ ਹੈ, ਠੀਕ ਹੈ। ਇਹ ਦੇਖੋ ਨੇਫੇ ਵਾਲੀ ਸਾਈਡ ਹੈ। ਇਹਨੂੰ ਕੀ ਕਰਨਾ ਆਪਾਂ ਨੇ, ਇਸ ਆਸਣ ਦੇ ਨਾਲ ਇਸ ਤਰ੍ਹਾਂ ਮਿਲਾ ਕੇ ਦੇਖ ਲੈਣਾ। ਇਹ ਦੇਖੋ, ਇਸ ਤਰ੍ਹਾਂ ਤੁਹਾਨੂੰ ਸਮਝ ਲੱਗ ਰਹੀ ਨਾ ਜੇ ਕਿੰਨਾ ਕੱਪੜਾ ਰਹਿੰਦਾ ਤੇ ਇਹਦੇ ਕਿੰਨੇ ਪਲੇਟ ਪੈਣਗੇ ਹੋਰ। ਇਹ ਦੇਖੋ, ਇਹ ਪੂਰੀ ਆ ਰਹੀ ਹੈ, ਠੀਕ ਹੈ। ਹੁਣ ਆਪਾਂ ਨੇ ਇਹਨੂੰ ਵੱਡਾ ਨਿੱਕਾ ਕਰ ਲੈਣਾ, ਠੀਕ ਹੈ, ਪਲੇਟ ਨੂੰ, ਤੇ ਇੱਕੋ ਹੀ ਚੱਕ ਲਓ ਜਾਂ ਇੱਕ ਨਹੀਂ ਚੱਕ ਸਕਦੇ ਤੁਸੀਂ, ਵੱਡੇ ਵੱਡੇ ਹੁਣ ਇਸ ਕੱਪੜੇ ਨੂੰ ਕਵਰ ਕਰਨਾ ਤੇ ਤੁਸੀਂ ਇਹਨੂੰ ਪਲੇਟ ਨੂੰ ਡਾਲ ਕੇ ਤੇ ਇੱਥੇ ਪੂਰਾ ਕਰ ਸਕਦੇ ਹੋ, ਠੀਕ ਹੈ। ਦੇਖੋ ਜੀ, ਇਹ ਵਾਲਾ ਸਾਡਾ ਜਿੰਨਾ ਕੱਪੜਾ ਬਚ ਰਿਹਾ ਇੱਥੇ ਸਾਡੇ ਦੇਖੋ ਪਲੇਟ ਆ ਰਹੇ ਨੇ ਤੇ ਇੱਕ ਜਾਂ ਦੋ ਪਲੇਟ ਪੈਣਗੇ। ਹੁਣ ਤੁਹਾਨੂੰ ਦੱਸਦੇ ਹਾਂ ਪਾ ਕੇ ਤੇ ਪੂਰਾ ਪੂਰਾ ਆ ਜਾਏਗਾ, ਠੀਕ ਹੈ। ਇਹ ਦੇਖੋ, ਇਹ ਵੀ ਇੱਥੇ ਲਾਸਟ ਸਾਡਾ ਪਲੇਟ ਆ। ਦੇਖੋ ਜੀ, ਆਪਾਂ ਨੇ ਪਲੇਟ ਪਾ ਲਈ, ਇੱਕ ਸਾਈਡ ਆਪਾਂ ਪਲੇਟ ਪਾ ਲਏ ਤੇ ਇਹ ਦੇਖੋ ਆਪਣਾ ਪੂਰਾ ਪੂਰਾ ਆ ਰਿਹਾ। ਇੱਥੋਂ ਆਸਣ ਮਿਲਾ ਲੈਣਾ ਇਸ ਤਰ੍ਹਾਂ, ਇਹ ਦੇਖੋ, ਠੀਕ ਹੈ। ਪੂਰਾ ਆਸਣ ਵਾਲੀ ਸਿਲਾਈ ਸਾਡੀ ਮਿਲ ਰਹੀ ਹੈ, ਪਲੇਟ ਸਾਡੇ ਪੂਰੇ ਆ ਰਹੇ ਨੇ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੇਖੋ, ਠੀਕ ਹੈ। ਹੁਣ ਆਪਾਂ ਨੇ ਦੂਸਰੀ ਸਾਈਡ ਪਲੇਟ ਪਾਉਣੀ ਹੈ ਤੇ ਉਹ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਪਾਉਣੀ ਹੈ। ਇੱਥੋਂ ਸਟਾਰਟ ਕਰਨੀ ਹੈ ਆਪਾਂ ਨੇ ਹੁਣ ਇਹ ਵਾਲੀ ਪਲੇਟ ਦੂਸਰੀ ਸਾਈਡ ਤੋਂ। ਜਿਸ ਤਰ੍ਹਾਂ ਆਪਾਂ ਉਧਰ ਪਲੇਟ ਪਾਈ ਨੇ ਉਦਾਂ ਹੀ ਇੱਧਰ ਪਾਵਾਂਗੇ, ਇਸ ਤਰ੍ਹਾਂ ਚੱਕਾਂਗੇ। ਦੇਖੋ, ਆ ਦੇਖੋ, ਹੁਣ ਆਪਾਂ ਨੇ ਪਿੱਛੇ ਨੂੰ ਕੱਪੜਾ ਖੜਨਾ ਜ਼ਿਆਦਾ, ਇਸ ਤਰ੍ਹਾਂ ਇਹਨੂੰ ਪਿੱਛੇ ਦੇਣਾ ਵਿੱਚ ਕੱਪੜੇ ਨੂੰ, ਠੀਕ ਹੈ। ਤੁਸੀਂ ਇਸ ਤਰ੍ਹਾਂ ਪਾ ਲਓ ਇੰਚੀ ਟੇਪ ਦੇ ਨਾਲ। ਇੱਧਰ ਆਪਾਂ ਨੇ ਨਾਰਮਲ ਉਨੀ ਹੀ ਜਗ੍ਹਾ ਛੱਡਣੀ ਹੈ ਜਿੰਨੀ ਆਪਣੀ ਪਲੇਟਾਂ ਦੇ ਵਿੱਚ ਡਿਫਰੈਂਸ ਹੈ, ਠੀਕ ਹੈ। ਜਿੰਨੀ ਜਿੰਨੀ ਜਗ੍ਹਾ ਆਪਾਂ ਉਧਰਲੇ ਪਲੇਟਾਂ ਛੱਡੀ ਹੈ ਉਸੇ ਤਰ੍ਹਾਂ ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਚੱਕ ਲੈਣਾ ਤੇ ਕੱਪੜੇ ਨੂੰ ਪਿੱਛੇ ਨੂੰ ਲੈ ਕੇ ਜਾਣਾ 2 ਤੋਂ 2.5 ਇੰਚ, 2 ਇੰਚ, 2.5 ਇੰਚ, ਜਿੰਨਾ ਵੀ ਤੁਸੀਂ ਪਲੇਟ ਪਾ ਰਹੇ ਹੋ। ਮੇਰੇ 2-2 ਇੰਚ ਦੇ ਨੇ ਤੇ ਜਿਹੜੇ ਆਪਾਂ ਸੈਂਟਰ ਵਿੱਚ ਪਾਏ ਸੀ ਉਹ 2.5 ਇੰਚ ਦੇ ਨੇ। ਇਸ ਤਰ੍ਹਾਂ ਆਪਾਂ ਨੇ ਚੱਕੀ ਜਾਣਾ ਕੱਪੜੇ ਨੂੰ, ਠੀਕ ਹੈ। ਇਸੇ ਤਰ੍ਹਾਂ ਹੀ ਹੁਣ ਆਪਾਂ ਅਗਲੀ ਸਾਈਡ ਵੀ ਪਾਈ ਜਾਣੇ, ਸਾਰੇ ਪਲੇਟ ਲੈਣੇ ਨੇ, ਠੀਕ ਹੈ। ਇੱਦਾਂ ਪਾਓਗੇ ਤਾਂ ਵਧੀਆ ਰਹੇਗਾ ਤੁਹਾਡਾ ਪਲੇਟ। ਇਹ ਦੇਖੋ, ਇਸ ਤਰ੍ਹਾਂ ਪ੍ਰੋਪਰ ਕੱਪੜਾ ਵੀ ਅੱਗੇ ਪਿੱਛੇ ਨਹੀਂ ਜਾਂਦਾ ਆਪਣਾ, ਠੀਕ ਹੈ। ਤੁਸੀਂ ਗਿਣਤੀ ਵੀ ਕਰ ਸਕਦੇ ਹੋ ਉਧਰ ਵਾਲੇ ਪਲੇਟਾਂ ਦੀ ਤੇ ਇੱਧਰ ਵਾਲੇ ਪਲੇਟਾਂ ਦੀ ਕਿੰਨੇ ਪਾਏ ਨੇ ਆਪਾਂ, ਠੀਕ ਹੈ। ਇਹ ਦੇਖੋ, ਹੁਣ ਆਪਣਾ ਸੈਂਟਰ ਆ ਗਿਆ salwar ਦਾ ਵੀ। ਆਪਾਂ ਨੇ ਹੁਣ ਜਿਹੜੀ ਬੈਲਟ ਸੀਗੀ ਉਹਨੂੰ ਮਿਣ ਲਓ। ਇਹ ਦੇਖੋ, ਇਸ ਤਰ੍ਹਾਂ ਆ ਰਿਹਾ ਸੈਂਟਰ, ਠੀਕ ਹੈ। ਇੱਕ ਪਲੇਟ ਸਾਡਾ ਪਏਗਾ ਹੋਰ, ਇੱਕ ਪਲੇਟ ਸਾਡਾ ਪਏਗਾ। ਦੇਖੋ, ਇੰਨੀ ਜਗ੍ਹਾ 'ਚ ਬਸ ਆਪਾਂ ਨੇ ਚੱਕ ਦੇਣਾ।
ਸਾਡਾ ਧਾਗਾ ਖਤਮ ਹੋ ਗਿਆ, ਫਿਰਕੀ ਦਾ ਵੀ ਤੇ ਇਹਦਾ ਟੁੱਟ ਗਿਆ ਜੀ। ਦੇਖੋ ਜੀ, ਸਾਡੇ ਪਲੇਟ ਪੈ ਗਏ ਤੇ ਹੁਣ ਆਪਾਂ ਲਾਵਾਂਗੇ ਸੈਂਟਰ ਵਾਲੀ ਸਿਲਾਈ ਲਾਸਟ ਜਿਹੜੀ ਆਪਣੀ ਜਿੰਨੀ ਛੱਡੀ ਹੋਈ ਸੀ ਬੈਲਟ ਦੀ। ਇਹ ਦੇਖੋ, ਇੱਥੋਂ ਤੱਕ ਆਪਾਂ ਟੱਕ ਤੱਕ ਲਾਈ ਹੋਈ ਸੀ ਨਾ, ਤੇ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲੈਣੀ। ਦਿਖਾਉਂਦੇ ਤੁਹਾਨੂੰ ਫਾਈਨਲ ਸਿਲਾਈ ਲਾ ਕੇ, ਠੀਕ ਹੈ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾਉਣੀ ਹੈ, ਇੰਨਾ ਕੱਪੜਾ ਆਪਾਂ ਵਿੱਚ ਦੇਣਾ ਤੇ ਆਪਣੀ ਪ੍ਰੋਪਰ salwar ਰੈਡੀ ਹੋ ਜਾਏਗੀ। ਇਸ ਤਰ੍ਹਾਂ ਤੁਸੀਂ ਸੈੱਟ ਕਰ ਲੈਣਾ ਚੋਣਾਂ ਨੂੰ, ਸਾਰੀਆਂ ਪਲੇਟਾਂ ਨੂੰ। ਦੇਖੋ, ਸਾਡੀ ਪੂਰੀ ਪੂਰੀ ਆਈ ਹੈ ਜੀ ਬੈਲਟ ਤੇ ਪੂਰੇ ਪੂਰੇ ਆਏ ਨੇ ਵਾਲ। ਨਾ ਸਾਡੀ ਬੈਲਟ ਵੱਧ ਰਹੀ ਹੈ ਤੇ ਨਾ ਸਾਡੀ salwar ਵੱਧ ਰਹੀ ਹੈ, ਕੋਈ ਵੀ ਚੀਜ਼ ਨਹੀਂ ਵੱਧ ਰਹੀ। ਜੇਕਰ ਤੁਸੀਂ ਇਸ ਤਰੀਕੇ ਨਾਲ ਵਲ ਪਾਓਗੇ ਤਾਂ ਕਦੇ ਵੀ ਤੁਹਾਡੀ salwar ਖਰਾਬ ਨਹੀਂ ਹੋਏਗੀ, ਕਦੇ ਵੀ ਘੁੰਮੇਗੀ ਨਹੀਂ। salwar ਦੇ ਵਾਲਾਂ ਦਾ ਬਹੁਤ ਰੋਲ ਹੁੰਦਾ ਜੀ। ਇਹ ਦੇਖੋ, ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੇ ਹਾਂ। ਇਹ ਦੇਖੋ, ਠੀਕ ਹੈ, ਪ੍ਰੋਪਰ ਸਾਡੀ salwar ਤਿਆਰ ਹੋ ਗਈ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਵੀਡੀਓ ਦੇ ਵਿੱਚ ਚਲੋ ਜ਼ਿਆਦਾ ਟਾਈਮ ਲੱਗ ਜਾਂਦਾ, 20-25 ਮਿੰਟ ਲੱਗ ਗਏ ਨੇ, ਤੇ ਆਪਾਂ ਜ਼ਿਆਦਾ ਨਹੀਂ ਤੇ 5 ਤੋਂ 7 ਮਿੰਟ ਦੇ ਵਿੱਚ ਆਰਾਮ ਨਾਲ salwar ਰੈਡੀ ਕਰ ਸਕਦੇ ਹਾਂ ਵਿਦਆਊਟ ਪੌਂਚੇ। ਪੌਂਚੇ ਜਦੋਂ ਬਣਾਉਂਦੇ ਹਾਂ ਫਿਰ ਵੀ ਚਲੋ ਟਾਈਮ ਲੱਗ ਜਾਂਦਾ। ਤੁਸੀਂ ਵੇਖ ਸਕਦੇ ਹੋ, ਜਦੋਂ ਆਪਾਂ ਇਹਨੂੰ ਸੈਂਟਰ ਨੂੰ ਮਿਲਾ ਲਿਆ, ਇੱਧਰ ਇਹ ਦੇਖੋ, ਸੈਂਟਰ ਦੀ ਸਿਲਾਈ ਮਿਲਾ ਲਈ ਬੈਲਟ ਵਾਲੀ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਕਿੰਨੇ ਸੋਹਣੇ ਵਲ ਪਏ।